ਤੁਸੀਂ ਦੇਖ ਸਕਦੇ ਆ ਚਿੱਕੜ ਕਿੰਨਾ ਜ਼ਿਆਦਾ ਵਾ, ਬਹੁਤ ਜ਼ਿਆਦਾ ਸਲਿੱਪਰੀ ਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰਦਾ ਸੀ ਕਿ ਬਹੁਤ ਜ਼ਿਆਦਾ ਸਲਿੱਪਰੀ ਆ ਜੀ, ਤੇ ਦੇਖ ਕੇ ਚਲੋ। ਤੁਸੀਂ ਦੇਖ ਸਕਦੇ ਸੰਗਤ ਜੀ, ਉਹ ਦੇਖੋ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲ ਜੂਗਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਇਹ ਸਫੈਦਾ ਡਿੱਗਣਾ ਏ। ਤੇ ਇੱਕ ਤੁਹਾਨੂੰ ਕੁਦਰਤ ਦਾ ਨਜ਼ਾਰਾ ਹੋਰ ਦਿਖਾਉਨੇ ਆ ਸੰਗਤ ਜੀ। ਤੇ ਲੋ ਜੀ, ਆਹ ਦੇਖੋ ਜੀ, ਚੌਹਾਲ ਡੈਮ ਆ ਜੀ, ਤੇ ਬਿਲਕੁਲ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਉੱਚਾ ਹੋ ਚੁੱਕਾ, ਤੁਸੀਂ ਦੇਖ ਸਕਦੇ ਸੰਗਤ ਜੀ। ਤੇ ਲੈਂਡਸਲਾਈਡ ਹੋਈ ਆ, ਤੇ ਬਿਲਕੁਲ ਦੇਖੋ ਇੰਨਾ ਜ਼ਿਆਦਾ ਮਤਲਬ ਖਤਰਨਾਕ ਕੰਮ ਆ। ਤੇ ਇਹ ਦੇਖੋ ਬਿਲਕੁਲ ਜਿਹੜੀ ਮਿੱਟੀ ਥੱਲੋਂ ਢਹਿ ਗਈ ਆ, ਤੇ ਜਿੰਨੇ ਵੀ ਐਂਗਲ ਆ ਲੋਹੇ ਵਾਲੇ ਉੱਪਰ ਹੀ ਰਹਿ ਗਏ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੈ ਮਾਤਾ ਦੀ ਸੰਗਤ ਜੀ। ਲੋ ਜੀ ਸੰਗਤ ਜੀ, ਅੱਜ ਦਾ ਵਲੋਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਚੱਲੇ ਆ ਮਾਤਾ ਚਿੰਤਪੁਰਨੀ ਰੋਡ ਤੇ। ਕਈ ਸੰਗਤਾਂ ਦੇ ਵਿੱਚ ਮੈਸੇਜ ਵੀ ਆਏ ਸੀ ਕਿ ਭਾਈ ਚਿੰਤਪੁਰਨੀ ਰੋਡ ਦੇ ਕੀ ਹਾਲਾਤ ਆ, ਤੇ ਜਾਣਦੇ ਆ, ਦੇਖਦੇ ਆ ਕੀ ਹਾਲਾਤ ਆ, ਤੁਹਾਨੂੰ ਉਹਨਾਂ ਰੂਬਰੂ ਕਰਾਉਂਦੇ ਆ ਜੀ। ਤੇ ਬਾਕੀ ਮੀਂਹ ਵੀ ਜ਼ਿਆਦਾ, ਬਹੁਤ ਜ਼ਿਆਦਾ, ਇੰਨੇ ਜ਼ਿਆਦਾ ਮਤਲਬ ਮੀਂਹ ਪੈ ਰਹੇ ਆ, ਤੁਸੀਂ ਸਭ ਜਾਣੂ ਆ ਜੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਆਪਣੇ ਪੰਜਾਬ ਦੇ ਵਿੱਚ ਹੋ ਗਿਆ, ਹਿਮਾਚਲ 'ਚ ਕਿੰਨਾ ਜ਼ਿਆਦਾ ਹਨਾ ਮੀਂਹ ਪੈ ਰਿਹਾ ਵਾ। ਤੇ ਬਸ ਹੁਣ ਉਹੀ ਚੀਜ਼ਾਂ ਨੂੰ ਆਪਾਂ ਥੋੜਾ ਕਵਰ ਕਰਨ ਜਾ ਰਹੇ ਆ। ਤੇ ਚਲੋ ਚੱਲਦੇ ਆ, ਅੱਜ ਦਾ ਵਲੋਗ ਤੁਹਾਨੂੰ ਰੋਡ ਦਾ ਦੇਖਣ ਨੂੰ ਮਿਲੂਗਾ ਆਪਣੇ ਹੁਸ਼ਿਆਰਪੁਰ ਤੋਂ ਤੇ ਮਹਾਮਾਈ ਦੇ ਰੋਡ ਦੇ ਕੀ ਹਾਲਾਤ ਆ। ਤੇ ਚਲੋ ਚੱਲਦੇ ਆ ਸੰਗਤ ਜੀ। ਬਾਕੀ ਆਪਾਂ ਦੇਖੋ ਜੀ ਸਾਹਮਣੇ ਆ ਗਏ ਜੀ, ਆਪਾਂ ਚੌਹਾਲ ਰੋਡ ਦੇ ਉੱਤੇ ਆ ਚੁੱਕੇ ਆ। ਤੇ ਬਾਕੀ ਤੁਸੀਂ ਸਾਡੇ YouTube channel ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਡੇ ਮੇਲੇ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਮਹਾਮਾਈ ਦੇ। ਜਿਨ੍ਹਾਂ ਨੇ ਵਲੋਗ ਨਹੀਂ ਦੇਖੇ, ਜਾ ਕੇ ਜ਼ਰੂਰ ਵਲੋਗ ਦੇਖਿਓ। ਤੇ ਚਲੋ ਅੱਜ ਤੁਹਾਨੂੰ ਦਿਖਾਉਂਦੇ ਆ ਕੀ ਕੀ ਮਾਹੌਲ ਆ ਕਿੱਦਾਂ, ਕਿਉਂਕਿ ਕਾਫੀ ਜ਼ਿਆਦਾ ਲੈਂਡ ਸਲਾਈਡ ਵੀ ਹੋਏ ਆ। ਤੇ ਬਾਕੀ ਉਹ ਜਾ ਕੇ ਦੇਖਦੇ ਆ ਉੱਥੇ ਕੀ ਕੁਝ ਹੈਗਾ ਵਾ। ਤੇ ਚਲੋ ਹੁਣ ਵੀਡੀਓ ਨਾਲ ਬਣੇ ਰਹੋ, ਤੇ ਚਲੋ ਹੁਣ ਚੱਲਦੇ ਆ ਜੀ। ਤੇ ਸੰਗਤ ਜੀ ਮਾਹੌਲ ਚੈੱਕ ਕਰੋ, ਮੌਸਮ ਫੇਰ ਬੱਦਲ ਵਾਲਾ ਹੋ ਚੁੱਕਾ, ਤੇ ਪਿੱਛੇ ਆਪਾਂ ਹਲਕੀ ਜੀ ਧੁੱਪ ਸੀ, ਤੇ ਬਾਕੀ ਹੁਣ ਫੇਰ ਬੱਦਲ ਵਾਲਾ ਮਾਹੌਲ ਹੋ ਚੁੱਕਾ, ਹਵਾ ਚੱਲਣ ਲੱਗ ਪਈ ਹੈ, ਤੁਸੀਂ ਦੇਖ ਸਕਦੇ ਸੰਗਤ ਜੀ। ਤੇ ਕਾਫੀ ਜ਼ਿਆਦੀਆਂ ਮਹਾਮਾਈ ਦੇ ਰੋਡ ਤੇ ਰੌਣਕਾਂ ਲੱਗੀਆਂ ਹੋਈਆਂ ਵਾ। ਤੇ ਦੇਖੋ ਜੀ ਮਹਾਮਾਈ ਦੇ ਝੰਡੇ। ਤੇ ਲੋ ਜੀ ਸੰਗਤ ਜੀ, ਆਪਾਂ ਮਹਾਮਾਈ ਦੀ ਪਹਿਲੀ ਚੜ੍ਹਾਈ, ਜਿਹੜੀ ਚੌਹਾਲ ਰੋਡ ਦੀ ਪਹਿਲੀ ਚੜ੍ਹਾਈ ਆਪਾਂ ਚੜ੍ਹਨ ਲੱਗੇ ਆ। ਤੇ ਮੌਸਮ ਚੈੱਕ ਕਰੋ ਜੀ, ਤੇ ਮੌਸਮ ਦੇਖੋ ਹੁਣ, ਦੇਖੋ ਮੈਂ ਤੁਹਾਨੂੰ ਹੁਣੇ ਦੱਸਦਾ, ਪਿੱਛੇ ਤੁਹਾਨੂੰ ਪਤਾ ਵਿੱਚ ਵਿੱਚ ਬੱਦਲ, ਵਿੱਚ ਵਿੱਚ ਧੁੱਪ ਆ ਹਨਾ। ਤੇ ਮੌਸਮ ਦੇਖੋ ਕਿੱਦਾਂ ਬਦਲ ਰਿਹਾ, ਮਿੰਟ ਮਿੰਟ 'ਚ ਮੌਸਮ ਬਦਲਦਾ ਪਿਆ। ਅੱਗੇ ਦੇਖੋ ਪੂਰਾ ਬੱਦਲ ਬਣਿਆ ਮਾਹੌਲ ਪੂਰਾ। ਤੇ ਇੱਧਰ ਪੀਰਾਂ ਦੀ ਜਗ੍ਹਾ ਆ ਗਈ, ਦਰਗਾਹ ਆ ਗਈ। ਤੇ ਚਲੋ ਚੱਲਦੇ ਆ ਜੀ, ਪਹਿਲੀ ਚੜ੍ਹਾਈ ਚੱਲਦੇ ਆ ਜੀ। ਤੇ ਬਾਕੀ ਮੌਸਮ ਪੂਰਾ ਮੀਂਹ ਵਾਲਾ ਬਣਿਆ ਹੋਇਆ, ਪੂਰਾ ਮੀਂਹ ਵਾਲਾ ਮਾਹੌਲ ਆ। ਤੇ ਲੋ ਜੀ ਸੰਗਤ ਜੀ, ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਸੰਗਤ ਜੀ ਜੈਕਾਰਾ ਲਾਓ ਤੇ ਜੈ ਮਾਤਾ ਦੀ ਕਮੈਂਟ 'ਚ ਜ਼ਰੂਰ ਲਿਖਿਓ ਜੀ। ਤੇ ਬਾਕੀ ਲੋ ਜੀ, ਬਸ ਆਪਾਂ ਹੁਣ ਚੱਲ ਗਏ ਜੀ, ਪਹਿਲੀ ਚੜ੍ਹਾਈ ਤੇ ਚਾਲਾ ਪਾ ਲਿਆ ਜੀ ਆਪਾਂ। ਤੇ ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕੀ ਕੀ ਰੋਡ ਦੇ ਹਾਲਾਤ ਆ ਜੀ। ਆਹ ਦੇਖੋ ਵਿੱਚ ਇੱਧਰਲੀ ਸਾਈਡ ਦੇਖੋ, ਆਹ ਦੇਖੋ, ਆਹ ਵੀ ਥੋੜਾ ਜਿਹਾ ਲੈਂਡ ਸਲਾਈਡ ਦਾ ਥੋੜਾ ਜਿਹਾ ਕਵਰ ਕਰਕੇ ਆ, ਥੱਲੇ ਤੱਕ ਨਹੀਂ ਹੋਏ ਵਿੱਚ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਕੋਈ ਜ਼ਿਆਦਾ ਇੱਥੇ ਮੇਜਰ ਜਿਹੜੇ ਜ਼ਿਆਦਾ ਹੋਏ ਹੋਊਗੇ ਨਾ ਰੋਡ ਦੇ ਉੱਤੇ ਹੋਊਗੇ, ਆਪਾਂ ਉਹ ਮਤਲਬ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਸੰਗਤ ਜੀ ਆ ਜਾਓ। ਦੇਖੋ ਜੀ, ਮੌਸਮ ਉਹਦਾ ਬਹੁਤ ਪਿਆਰਾ ਲੱਗ ਰਿਹਾ ਵਾ। ਤੇ ਆਹ ਦੇਖੋ ਲੈਂਡਸਲਾਈਡ ਦੇਖੀ ਕਿੱਦਾਂ ਹੋਇਆ, ਦੇਖੀ। ਆਹ ਤੇ ਮੱਲੂ ਇੱਧਰ ਕਰਿਓ ਕੈਮਰਾ।
ਹਾਂਜੀ।
ਆਹ ਲਓ ਜੀ। ਤੇ ਸੰਗਤ ਜੀ ਤੁਹਾਨੂੰ ਦਿਖਾਉਣਾ, ਦੇਖਿਓ। ਆਹ ਲਓ, ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣਾ, ਦੇਖੋ। ਆਹ ਦੇਖੋ ਕਿੱਡੇ ਕਿੱਡੇ ਦਰਖਤ ਆ ਥੱਲੇ ਨੂੰ ਆਏ ਆ, ਬਟ ਉਹਦੇ ਕਰਕੇ ਨਾ ਅੜਿੱਕੇ ਕਰਕੇ ਥੋੜਾ ਬਚਾਅ ਜਿਹਾ ਰਹਿ ਗਿਆ। ਤੇ ਆਹ ਲਓ ਜੀ, ਮਾਹੌਲ ਚੈੱਕ ਕਰੋ ਸੰਗਤ ਜੀ। ਇਸ ਕਰਕੇ ਆਪਣਾ ਬਚਾਅ ਦੇ ਨਾਲ ਹੀ ਆਓ। ਬਾਕੀ ਅੱਗੇ ਚੱਲਦੇ, ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ। ਤੇ ਆਹ ਤੁਸੀਂ ਮੋਸਟ ਕੀ ਕਰਦੇ ਮੌਂਕੀ?
ਹੈਲੋ। ਹਾਂਜੀ ਹਾਂਜੀ, ਉਹ ਬੈਠਾ।
ਤੇ ਦਿਖਾਇਓ।
ਉਹ ਸਾਹਮਣੇ।
ਉਹ ਦੇਖੋ, ਦੇਖਦਾ ਪਿਆ ਉਹ।
ਆ ਚਲੀਏ, ਨਾਲ ਚਲੀਏ, ਅੱਗੇ ਜਾ ਕੇ ਵੀ।
ਤੇ ਚਲੋ ਚੱਲਦੇ, ਬਾਕੀ ਸਾਰਿਆਂ ਨੂੰ ਪਤਾ ਹੈ ਸੈਲਫੀ ਪੁਆਇੰਟ ਆ, ਸਾਰੇ ਲੋਕੀ ਮੋਸਟਲੀ ਇੱਥੇ ਬਹਿੰਦੇ, ਜਿਹੜੇ ਪਤਾ ਹੀ ਜਿਹੜੇ ਆਉਂਦੇ ਆ। ਤੇ ਚਲੋ ਹੁਣ ਆਪਾਂ ਅੱਗੇ ਤੁਹਾਨੂੰ ਅੱਗੇ ਦਿਖਾਉਂਦੇ ਹੋਰ। ਆਹ ਲਓ ਜੀ, ਸਾਡੇ ਕੈਮਰਾਮੈਨ ਮੋਲੂ ਜੀ, ਅਨਮੋਲ ਸਿੰਘ ਜੀ ਅੱਜ ਕਰੂਗੇ ਸਾਨੂੰ ਸ਼ੂਟ ਹੈ, ਵੀਡੀਓ ਸ਼ੂਟ, ਦੂਆ ਸ਼ੂਟ ਨਾ ਸਮਝਿਓ, ਵੀਡੀਓ ਸ਼ੂਟ। ਤੇ ਲਓ ਜੀ ਚੱਲਦੇ ਹਾਂ ਅੱਗੇ ਦਿਖਾਉਂਦੇ ਹੋਰ।
ਬਸ ਆਪਣੇ ਆਓ, ਆਰਾਮ ਨਾਲ ਆਓ।
ਹਾਂ ਬਿਲਕੁਲ ਆਰਾਮ ਦੇ ਨਾਲ ਆਓ, ਮਤਲਬ ਕੋਈ ਕਾਹਲੀ ਜਲਦਬਾਜ਼ੀ ਨਾ ਕਰੋ। ਵਿੱਚ ਰੋਡ ਬਿਲਕੁਲ ਸਹੀ ਵੀ ਆ, ਠੀਕ ਆ ਨਾ। ਬਸ ਆਪਾਂ ਉਹੀ ਚੀਜ਼ ਤੁਹਾਨੂੰ ਦਿਖਾਉਣੀ ਆ ਜਿਹੜੀ ਚੀਜ਼ ਹੈਗੀ, ਕਿਉਂਕਿ ਹੱਦ ਇਹ ਆ ਕਿ ਹੁਣ ਆਹ ਦੇਖੋ ਪਹਾੜ ਦੇਖੋ ਮੋਲੂ, ਆਹ ਦਿਖਾਇਓ ਥੋੜਾ ਨਾ ਦੱਬ ਕੇ ਨਾ, ਥੋੜਾ ਜ਼ੂਮ ਕਰਕੇ ਦਿਖਾਇਓ ਉਰੇ, ਹਨਾ। ਆਹ ਦੇਖੋ ਜਿਵੇਂ ਕਿ ਤੁਹਾਨੂੰ ਦਿਖਾਈ ਦਿੰਨੇ ਆ। ਤੇ ਸੰਗਤ ਜੀ ਆਹ ਦੇਖੋ ਇੱਧਰ ਵੀ ਸਾਈਡ ਦੇਖੋ, ਆਹ ਵੀ ਉੱਪਰੋਂ ਪਹਾੜੀ 'ਚ ਡਿੱਗੀ ਆ, ਇਹ ਦੇਖ ਸਕਦੇ ਸੰਗਤ ਜੀ। ਆਹ ਦੇਖੋ ਮਤਲਬ ਉਹ ਕਿੱਦਾਂ ਪਹਾੜੀ ਤੋਂ ਡਿੱਗੀ ਆ। ਇਸ ਕਰਕੇ ਥੋੜਾ ਧਿਆਨ ਨਾਲ, ਕਿਉਂਕਿ ਦੇਖੋ ਬਿਲਕੁਲ ਜੇ ਆਪਾਂ ਬਾਈਕ ਨਾਲ ਨਾਲ ਦੀ ਜਾਈਏ ਨਾ, ਜਾਂ ਗੱਡੀ ਜਾਂ ਬਾਈਕ, ਬਿਲਕੁਲ ਉੱਦਾਂ ਮੈਂ ਇਹ ਕਹੂੰਗਾ ਪਹਾੜ ਤੋਂ ਤਾਂ ਹਟਵੀਂ ਕਰੋ ਹੀ ਕਰੋ। ਜਾਂ ਇੱਧਰਲੀ ਸਾਈਡ ਆ ਜਾਓ, ਤਾਂ ਹੁਣ ਇੱਧਰ ਸਾਈਡ ਪਹਾੜ ਨਹੀਂ, ਇੱਧਰ ਸਾਈਡ ਖੜੀ ਕਰ ਲਓ, ਉਹ ਵੀ ਦੇਖ ਕੇ ਕਿ ਇੱਧਰ ਸਾਈਡ ਨੋਰ ਤਾਂ ਨਹੀਂ ਹੈਗੀ। ਤੇ ਬਾਕੀ ਆਹ ਦੇਖੋ, ਇਸ ਕਰਕੇ ਆਪਣਾ ਬਚਾਅ 'ਚ ਬਚਾਅ ਸੰਗਤ ਜੀ। ਤਾਂ ਚਲੋ ਚੱਲਦੇ ਹਾਂ ਅੱਗੇ ਆਪਾਂ, ਹਨਾ। ਤੇ ਬਾਕੀ ਬਹੁਤ ਸੋਹਣਾ ਮੌਸਮ ਬਣਿਆ ਹੋਇਆ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਵਾ ਤੇ ਵਧੀਆ ਲੱਗਦਾ ਵਾ। ਜਦੋਂ ਆਪਾਂ ਨੇਚਰ ਦੇ ਵਿੱਚ ਆਉਂਦੇ ਹਾਂ, ਵੱਖਰਾ ਇੱਕ ਨਜ਼ਾਰਾ ਆਉਂਦਾ, ਵੱਖਰਾ ਇੱਕ ਨਾ ਵਾਈਬਸ ਕਹਿੰਦੇ ਆਉਂਦੀਆਂ ਨਾ, ਬੜੀ ਵਧੀਆ ਵਧੀਆ। ਤੇ ਚਲੋ ਦੇਖਦੇ ਹਾਂ ਹੁਣ ਅੱਗੇ ਜਾਂਦੇ ਹਾਂ ਆਪਾਂ। ਹਾਂਜੀ ਉਹ ਤੇ ਮਹਾਮਾਈ ਦੇ ਰੋਡ ਦੇ ਜਦੋਂ ਚਾਲੇ ਚੱਲਦੇ ਸੀ ਨਾ ਸੰਗਤ ਜੀ, ਇੰਨਾ ਮਜ਼ਾ ਆਉਂਦਾ ਸੀ। ਸੰਗਤਾਂ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ, ਸੰਗਤਾਂ ਦਾ ਇੰਨਾ ਜ਼ਿਆਦਾ ਪਿਆਰ ਮਿਲਿਆ। ਤੇ ਆਹ ਪੂਰਾ ਰੋਡ ਤੇ ਜਾਮ ਹੀ ਲੱਗਾ ਹੁੰਦਾ ਸੀ, ਹਨਾ। ਮਤਲਬ ਜਿਸੇ ਰੋਡ ਤੇ ਜਦੋਂ ਵੀ ਆਪਾਂ ਚੜ੍ਹਦੇ ਨਾ, ਆਟੋਮੈਟਿਕਲੀ ਨਾ ਬੰਦੇ ਦੇ ਮਾਈਂਡ ਦੇ ਵਿੱਚ ਨਾ ਉਹੀ ਚੀਜ਼ਾਂ ਯਾਦਾਂ ਜਿਹੀਆਂ ਨਾ ਤਾਜ਼ੀਆਂ ਜਿਹੀਆਂ ਹੋ ਜਾਂਦੀਆਂ। ਤੇ I hope ਜਿਹੜੇ ਵੀਡੀਓ ਦੇਖਦੇ ਪਏ ਆ ਉਹਨਾਂ ਦੇ ਮਨ ਦੇ ਵਿੱਚ ਸ਼ਾਇਦ ਇਹ ਫੀਲ ਆਉਂਦਾ ਹੋਵੇ, ਹਨਾ। ਜਿਹੜੇ ਮਾਂ ਦੇ ਭਗਤ ਆ, ਮਾਂ ਦੇ ਪਿਆਰੇ ਆ, ਹਨਾ, ਜਿਹੜੇ ਮਾਤਾ ਨੂੰ ਪਿਆਰ ਕਰਦੇ ਆ, ਤੇ ਅਸੀਂ ਤਾਂ ਬਸ ਵੇਟ ਕਰੀਦੀ ਕਿ ਸੰਗਤ ਜੀ ਸਾਨੂੰ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ, ਹਨਾ।
ਇੱਕ ਨਾਲੇ ਹੋਰ ਜੀ ਦੇਖੋ, ਬਾਰਿਸ਼ ਪੈ ਕੇ ਹਟੀ ਇੱਥੇ।
ਹਾਂ, ਇੱਥੇ ਹਲਕੀ ਜਿਹੀ ਬਾਰਿਸ਼ ਪੈ ਚੁੱਕੀ ਹੈ, ਹਨਾ।
ਰੋਡ ਹੱਲੇ ਗਿੱਲਾ ਜਿਹਾ।
ਹਾਂ, ਗਿੱਲਾ ਗਿੱਲਾ ਜਿਹਾ ਬਿਲਕੁਲ। ਅਨਮੋਲ ਦੇ ਲੋ, ਆਪਾਂ ਇਹੀ ਗੱਲ ਕਰਦੇ ਸੀ ਤੇ ਮੀਂਹ ਹਲਕਾ ਜਿਹਾ ਪੈ ਕੇ ਹਟ ਚੁੱਕਾ, ਹਨਾ। ਮੇਰੇ ਹਿਸਾਬ ਨਾਲ ਜਾਂ ਜ਼ਿਆਦਾ ਹੀ ਪਵਾ ਪਿਆ ਹੋਵੇ ਕਿ ਨਹੀਂ? ਹਰ ਇੱਧਰ ਸਾਈਡ ਜ਼ਿਆਦਾ ਗਿੱਲੀ ਹੈ, ਜ਼ਿਆਦਾ ਹੀ ਪਿਆ ਹੋਣਾ ਹੈ, ਹਨਾ। ਤੇ ਕਿਉਂਕਿ ਤੁਹਾਨੂੰ ਪਤਾ ਮੌਸਮ ਇਸ ਟਾਈਮ ਕੀ ਮਾਹੌਲ ਬਣਿਆ ਹੋਇਆ ਇਸ ਟਾਈਮ, ਤੁਹਾਨੂੰ ਸਭ ਸਭ ਜਾਣੂ ਆ, ਤੁਹਾਨੂੰ ਨਾਲ ਦੀ ਨਾਲ ਨਿਊਜ਼ ਤੇ ਮੈਂ ਸਾਰਾ ਕੁਝ ਪਤਾ ਹੈਗਾ ਹੀ ਹੈ ਨਾ ਕੀ ਕੁਝ ਚੱਲ ਰਿਹਾ, ਹਨਾ। ਤੇ ਬਸ ਆਪਣਾ ਮੇਨ ਇਹ ਸੀ ਕਿ ਤੁਹਾਨੂੰ ਰੋਡ ਦੇ ਦਰਸ਼ਨ ਕਰਾ ਦਈਏ, ਹਨਾ। ਕਿ ਆਹ ਦੇਖੋ, ਇੱਧਰ ਸਾਈਡ ਵੀ ਡਿੱਗੀ ਆ, ਦੇਖੋ ਆਹ ਮਿੱਟੀ। ਮਤਲਬ ਤੁਸੀਂ ਆਪਣੇ ਹਿਸਾਬ ਤਾਂ ਨਾ ਦੇਖ ਕੇ ਆਓ, ਬਸ ਮੈਂ ਤੁਹਾਨੂੰ ਇਹੀ ਕਹੂੰਗਾ। ਤੇ ਬਾਕੀ ਜੇ ਦੇਖਦੇ ਹਾਂ ਅੱਗੇ ਹੋਰ। ਚਲੋ ਜੀ, ਬਸ ਆਹ ਦੇਖੋ ਕਿੰਨਾ ਮੀਂਹ ਪਿਆ ਹੋਇਆ। ਉਧਰ ਬੱਸਾਂ ਗਿੱਲੀਆਂ ਹੁੰਦੀਆਂ ਪਈਆਂ। ਆਹ ਦੇਖ ਲਓ, ਗੱਡੀਆਂ ਵਾਲਿਆਂ ਦਾ ਹਾਲ ਦੇਖੋ, ਰੋਂਗ ਸਾਈਡ ਜਾ ਰਹੇ ਆ। ਇਹ ਨਹੀਂ ਦੇਖ ਰਹੇ ਅਗਲੇ ਗੱਡੀ ਆ ਰਹੀ ਹੈ, ਬੰਦਾ ਰੋਂਗ ਸਾਈਡ ਹੀ ਲੋਕੀ ਵੜਨ ਨੂੰ ਫਿਰਦੇ ਆ ਕਿ ਜਲਦੀ ਦੀ ਕ੍ਰੋਸ ਕਰ ਲਈਏ। ਤੇ ਇੱਧਰ ਹੀ ਸਾਈਡ ਦੇਖੋ ਨਾ ਕਿੰਨਾ ਡਿੱਗੀ ਹੋਈ ਮਿੱਟੀ ਹੈ ਨਾ। ਇੱਕ ਮਿੱਟੀ ਯਾਰ, ਇਹ ਪਤਾ ਮੈਂ ਤੁਹਾਨੂੰ ਦੱਸਾਂ ਸੰਗਤ ਜੀ, ਇੱਕ ਮਿੱਟੀ ਇਹ ਚੀਕਣੀ ਮਿੱਟੀ ਆ। ਤੁਹਾਨੂੰ ਪਤਾ ਜੇ ਪਹਾੜ ਦੀ ਮਿੱਟੀ ਚੀਕਣੀ ਮਿੱਟੀ ਹੁੰਦੀ ਆ ਤੇ ਟਾਇਰ ਬਾਈਕ ਦੇ ਚਾਹੇ ਗੱਡੀ ਦੇ ਸਲਿੱਪ ਕਰ ਹੀ ਜਾਂਦੇ ਆ ਨਾ, ਕਿਉਂਕਿ ਮੋਸਟਲੀ ਜ਼ਿਆਦਾਤਰ ਤਾਂ ਬਾਈਕ ਵਾਲਿਆਂ ਦਾ ਬੜਾ ਦਿੱਕਤ ਹੁੰਦੀ ਜਿਹੜਾ ਬਾਈਕ ਤੇ ਅਸੀਂ ਹੁੰਦੇ ਆ। ਮੋਸਟਲੀ ਮੈਂ ਵੀ ਕਈ ਵਾਰ ਜਦੋਂ ਜਾਂਦਾ ਨਾ, ਬੜੇ ਦੇਖ ਕੇ ਰਹਿੰਦਾ। ਨੋਰਮਲ ਇਹ ਜਿਹੜੀ ਮਿੱਟੀ ਦੇ ਮਾੜੀ ਮੋਟੀ ਚੀਕਣੀ ਜਿਹੀ ਹੋਈ ਹੁੰਦੀ ਹੈ, ਉੱਤੇ ਬਾਈਕ ਦਾ ਟਾਇਰ ਥੋੜਾ ਸਲਿੱਪ ਕਰ ਹੀ ਜਾਂਦਾ, ਹਨਾ। ਇਸ ਕਰਕੇ ਆਪਣੇ ਬਚਾਅ ਦੇ ਨਾਲ ਬਚਾਅ ਆ ਜੀ। ਤੇ ਬਿਲਕੁਲ ਦੇਖ ਕੇ ਮੋੜਾਂ ਤੋਂ, ਖਾਸ ਕਰਕੇ ਮੋੜਾਂ ਤੋਂ ਬਿਲਕੁਲ ਧਿਆਨ ਨਾਲ ਦੇਖ ਕੇ ਆਉਣਾ ਕਿ ਰੇਤਾ ਰੂਤਾ ਨਾ ਡਿੱਗੀ ਹੋਵੇ, ਚੀਕਣੀ ਪਾਨੇ ਹੋਵੇ। ਹੁਣ ਦੇਖੋ ਆ ਵੀ ਸਫੇਦਾ ਦੇਖੋ, ਚਲੋ ਜ਼ਰੂਰ ਛੋਟਾ ਜ਼ਰੂਰ ਆ, ਕੁਛ ਵੀ ਆ, ਬਟ ਇਹ ਆ ਕਿ ਲੈਂਡਸਲਾਈਡ ਹਲਕੇ ਹਲਕੇ ਵਿੱਚ ਹੋਏ ਵੀ ਆ, ਕਿਤੇ ਕਿਤੇ ਕੋਈ ਜ਼ਿਆਦਾ ਮਿੱਟੀ ਵੀ ਡਿੱਗੀ ਹੋਈ ਆ, ਉੱਪਰੋਂ ਡਿੱਗੀ ਹੋਈ ਢੇਰੀਆਂ ਵੀ ਡਿੱਗੀਆਂ ਹੋਈਆਂ ਵਾ, ਹਨਾ। ਤੇ ਬਾਕੀ ਤੁਸੀਂ ਆਪਣਾ ਇੱਕ ਚੀਜ਼ ਜ਼ਰੂਰ ਕਹੂੰਗਾ, ਮੀਂਹ ਦੇ ਦਿਨ ਆ ਜਿੰਨੇ ਉਹਨਾਂ ਬਰਸਾਤੀ ਆਪਣੀ ਨਾਲ ਲੈ ਕੇ ਆਇਓ, ਹੈਲਮਟ ਆਪਣੇ ਨਾਲ ਵੇਅਰ ਕਰਿਓ, ਠੀਕ ਆ ਜੀ। ਬਾਕੀ ਆਪਣੇ ਕਾਗਜ਼ ਪੱਤਰ ਤਾਂ ਗੱਡੀ ਦੇ ਪੂਰੇ ਰੱਖਿਓ, ਠੀਕ ਆ ਜੀ। ਗੱਡੀ ਹੋ ਗਿਆ, ਬਾਈਕ ਹੋ ਗਿਆ, ਤੇ ਦੋ ਜਣੇ ਆ ਤਾਂ ਹੈਲਮਟ ਦੋ ਜ਼ਰੂਰ ਪਾਇਓ ਜੀ। ਤੇ ਲੋ ਜੀ ਸੰਗਤ ਜੀ, ਹਲਕੀ ਹਲਕੀ ਪੂਰ ਹੋ ਚੁੱਕੀ ਹੈ ਸ਼ੁਰੂ, ਬਾਰਿਸ਼ ਪੈਣ ਲੱਗ ਪਈ ਆ। ਤੇ ਚਲੋ ਆਪਾਂ ਮੰਗੋਵਾਲ ਆ ਚੁੱਕੇ ਆ ਜੀ, ਤੇ ਤੁਹਾਨੂੰ ਦਿਖਾਉਂਦੇ ਆ ਜੀ ਮੰਗੋਵਾਲ ਤੱਕਰ ਕੀ ਮਾਹੌਲ ਆ ਤੇ ਕਿੱਦਾਂ ਵੀ ਹੈ ਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਨਾਲ ਦੀ ਨਾਲ, ਕਿਉਂਕਿ ਇਹ ਇਨਫੋਰਮੇਸ਼ਨ ਹਰੇਕ ਤੱਕਰ ਪੁੱਜ ਜਾਵੇ, ਠੀਕ ਹੈ। ਜੇ ਕਿਸੇ ਵੀਰ ਭੈਣ ਭਰਾ ਨੇ ਆਉਣਾ ਹੈਗਾ ਨਾ, ਤਾਂ ਉਹਨਾਂ ਨੂੰ ਪਤਾ ਲੱਗ ਜੇ ਹਨਾ ਕਿ ਕੀ ਮਾਹੌਲ ਆ, ਹਨਾ। ਤੇ ਚਲੋ ਆਜੋ, ਹੁਣ ਦੇਖਦੇ ਆ, ਮੰਗੋਵਾਲ ਅਸੀਂ ਪੁੱਜ ਚੁੱਕੇ ਆ।
ਤੇ ਲੋ ਜੀ ਸੰਗਤ ਜੀ, ਆਪਾਂ ਹੁਣ ਪੁੱਜੇ ਮਹਾਮਾਈ ਦੇ, ਤੁਹਾਨੂੰ ਪਤਾ ਰੋਡ ਦੇ ਹੀ ਦਰਸ਼ਨ ਕਰਾ ਰਹੇ ਕੀ ਕੀ ਰੋਡ ਦੇ ਮਾਹੌਲ ਆ। ਤੇ ਆਪਾਂ ਹੁਣ ਪੁੱਜੇ ਮੰਗੋਵਾਲ ਤੇ ਬਿਲਕੁਲ ਜਿੱਥੇ ਆਪਣੇ ਪੰਜਾਬ ਪੁਲਿਸ ਦਾ ਬੈਰੀਅਰ ਆ ਉੱਥੇ ਆ। ਤੇ ਮਾਹੌਲ ਇੰਨਾ ਮਤਲਬ ਮੀਂਹ ਇੰਨੇ ਜ਼ਿਆਦਾ ਪੈ ਰਹੇ ਆ ਪੰਜਾਬ ਹਿਮਾਚਲ, ਤੁਹਾਨੂੰ ਸਾਰੇ ਪਤਾ ਹੀ ਆ ਜੀ। ਤੇ ਇਹ ਰੋਡ ਦੇ ਹਾਲਾਤ ਦੇਖ ਲਓ ਜੀ, ਲੈਂਡਸਲਾਈਡ ਹੋਈ ਆ ਤੇ ਬਿਲਕੁਲ ਦੇਖੋ ਇੰਨਾ ਜ਼ਿਆਦਾ ਮਤਲਬ ਖਤਰਨਾਕ ਕੰਮ ਆ। ਤੇ ਇਹ ਦੇਖੋ ਬਿਲਕੁਲ ਜਿਹੜੀ ਮਿੱਟੀ ਥੱਲੋਂ ਢਹਿ ਗਈ ਆ ਤੇ ਜਿੰਨੇ ਵੀ ਐਂਗਲ ਆ ਲੋਹੇ ਵਾਲੇ ਉੱਪਰ ਹੀ ਰਹਿ ਗਏ ਆ। ਤੇ ਤੁਸੀਂ ਹਿਸਾਬ ਲਾ ਲਓ ਮਤਲਬ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਸੰਗਤ ਜੀ, ਤੇ ਆਪਣੇ ਬਚਾਅ ਵਿੱਚ ਹੀ ਬਚਾਅ ਆਪਣਾ ਦੇਖ ਕੇ ਚਲੋ ਜਦੋਂ ਵੀ ਤੁਸੀਂ ਆਉਣਾ ਵਾ ਜਿੱਦਾਂ ਵੀ ਹੈਗਾ ਹਨਾ, ਕਿਉਂਕਿ ਆਹ ਚੀਜ਼ਾਂ ਵਾ ਜਿਹੜੇ ਵੀ ਮਹਾਮਾਈ ਚਿੰਤਪੁਰਨੀ ਰੋਡ ਤੇ ਆਉਣ ਉਹ ਬਿਲਕੁਲ ਮੈਂ ਕਹਾਂਗਾ ਸਾਵਧਾਨ ਹੋ ਕੇ ਚੱਲਣ, ਸਾਵਧਾਨ ਹੋ ਜਾਓ ਤੇ ਆਰਾਮ ਨਾਲ। ਮਾਹੌਲ ਇੰਨਾ ਜ਼ਿਆਦਾ ਖਰਾਬ ਆ ਮੀਂਹ ਕਣੀ ਦੇ ਕਰਕੇ ਆ ਪੂਰਾ ਤੁਸੀਂ ਦੇਖ ਸਕਦੇ ਲੈਂਡਸਲਾਈਡ ਕਿੱਦਾਂ ਹੋਇਆ, ਬਿਲਕੁਲ ਥੱਲੇ ਤੱਕ ਸਿਰਫ ਆਹ ਲੋਹੇ ਦੇ ਐਂਗਲ ਹੀ ਰਹਿ ਗਏ ਆ ਤਾਰਾਂ ਦੇ ਨਾਲ ਜਿਹੜੇ ਖੜੇ ਰਹਿ ਗਏ ਆ, ਕਿਉਂਕਿ ਤਾਰ ਨਾਲ ਵੱਜੀ ਹੋਈ ਆ ਉੱਥੇ ਤੱਕ। ਤੇ ਬਾਕੀ ਇੱਧਰ ਸਾਰਾ ਬਿਲਕੁਲ ਖਾਲੀ ਹੋ ਚੁੱਕਾ ਵਾ। ਤੁਸੀਂ ਦੇਖ ਸਕਦੇ ਸੰਗਤ ਜੀ ਸਾਰਾ ਕਿੱਡਾ ਵੱਡਾ ਲੈਂਡਸਲਾਈਡ ਹੋਇਆ ਦੇਖੋ, ਕਈ ਤਾਰਾਂ ਤੂਰਾਂ ਸਭ ਇੱਧਰ ਨਿਕਲ ਕੇ ਪਰੇ ਹੋਈਆਂ। ਤੇ ਆਹ ਦੇਖੋ ਉੱਧਰਲੀ ਸਾਈਡ ਤੇ ਆਹ ਦੇਖੋ ਕਿੱਥੇ ਤੱਕ ਮਾਰ ਕੀਤੀ ਆ, ਕਿਉਂਕਿ ਇੰਨਾ ਜ਼ਿਆਦਾ ਵਜਨ ਪਿਆ। ਆਹ ਦੇਖੋ ਇਹ ਵੀ ਪੁੱਟ ਹੋ ਚੁੱਕਾ ਵਾ। ਤੇ ਸੰਗਤ ਜੀ ਇਸ ਕਰਕੇ ਇਹੀ ਗੱਲ ਹੀ ਕਵਾਂਗੇ, ਬਾਰ-ਬਾਰ ਕਹਿੰਦੇ ਆ, ਤੇ ਜਰੂਰ ਸਾਡੇ ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਇੱਧਰ ਇਨਫੋਰਮੇਸ਼ਨ ਮਿਲਦੀ ਰਹੇ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਹਰੇਕ ਤੱਕ ਇਹ ਵੀਡੀਓ ਪੁੱਜ ਜਾਵੇ। ਤੇ ਚਲੋ ਹੁਣ ਚੱਲਦੇ ਆ, ਤੁਹਾਨੂੰ ਹੋਰ ਦਿਖਾਉਂਦੇ ਆ, ਕਾਫੀ ਇੱਧਰ ਹੀ ਜਗ੍ਹਾ ਵਾ, ਜੋ ਜੋ ਲਾਇਸੈਂਸ ਹੋਏ ਤੁਹਾਨੂੰ ਨਾਲ ਦੀ ਨਾਲ ਜਾਣੂ ਕਰਾਉਂਦੇ ਰਵਾਂਗੇ। ਤੇ ਲੋ ਸੰਗਤ ਜੀ, ਸਾਡੇ ਪੰਜਾਬ ਪੁਲਿਸ ਦੀ ਵੀ ਬਿਲਕੁਲ ਸ਼ਲਾਘਾਯੋਗ ਗੱਲ ਆ ਤੇ ਉਹਨਾਂ ਨੇ ਬਿਲਕੁਲ ਦੇਖੋ ਬੈਰੀਅਰ ਲਾਤੇ ਆਪਣੇ ਤਾਂ ਕਿ ਸੰਗਤ ਜੀ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਇੱਧਰਲੀ ਸਾਈਡ ਨਾ ਆਉਣ। ਤੇ ਬਹੁਤ ਵਧੀਆ ਗੱਲ ਆ ਦੇਖੋ, ਤੇ ਬਿਲਕੁਲ ਆਪਣੇ ਪੰਜਾਬ ਪੁਲਿਸ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਸਾਰਿਆਂ ਨੂੰ ਜ਼ਰੂਰ ਸਪੋਰਟ ਕਰੋ ਕਿਉਂਕਿ ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ। ਤੇ ਬਾਕੀ ਸੰਗਤ ਜੀ ਤੁਸੀਂ ਦੇਖ ਸਕਦੇ ਆ ਪੂਰਾ ਰੋਡ, ਤੁਹਾਨੂੰ ਪਤਾ ਮਹਾਮਾਈ ਦਾ ਪੂਰਾ ਰੋਡ ਹੀ ਚੱਲਦਾ ਵਾ। ਤੇ ਆਹ ਲਓ ਸੰਗਤ ਜੀ, ਤੁਹਾਨੂੰ ਹੋਰ ਚੀਜ਼ ਦਿਖਾਉਣਾ ਵਾ ਤੇ ਆਪਾਂ ਬਿਲਕੁਲ ਰੋਡ ਦੇ ਉੱਤਰ ਕੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਅਸੀਂ ਰਸਤੇ ਜਾਂਦੇ ਸੀ ਤੇ ਦਰਖਤ ਡਿੱਗਿਆ ਹੋਇਆ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਜਾਓ ਜੀ। ਤੁਸੀਂ ਦੇਖ ਸਕਦੇ ਆ ਚਿੱਕੜ ਕਿੰਨਾ ਜ਼ਿਆਦਾ ਵਾ, ਬਹੁਤ ਜ਼ਿਆਦਾ ਸਲਿੱਪਰੀ ਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰਦਾ ਸੀ ਕਿ ਬਹੁਤ ਜ਼ਿਆਦਾ ਸਲਿੱਪਰੀ ਆ ਜੀ। ਤੇ ਦੇਖ ਕੇ ਚਲੋ। ਤੇ ਬਾਕੀ ਆ ਜਾਓ, ਤੁਸੀਂ ਦੇਖ ਸਕਦੇ ਸੰਗਤ ਜੀ, ਉਹ ਦੇਖੋ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲ ਜੂਗਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਇਹ ਸਫੈਦਾ ਡਿੱਗਣਾ ਏ, ਮੈਂ ਪਹਿਲਾਂ ਵੀ ਇਹ ਵੀਡੀਓ ਬਣਾ ਕੇ ਪਾਈ ਹੋਈ ਸੀ ਕਿ ਇਹ ਡਿੱਗਣਾ ਵਾ ਤੇ ਇਹ ਦੇਖ ਲਓ ਡਿੱਗ ਗਿਆ। ਤੇ ਬਿਲਕੁਲ ਮਤਲਬ ਲੈਂਡਸਲਾਈਡ ਹੋ ਰਿਹਾ, ਬਿਲਕੁਲ ਨਾਲ ਨਾਲ ਹੀ ਆ ਰੋਡ ਦੇ, ਬਿਲਕੁਲ ਨਾਲ ਨਾਲ ਹੀ ਆ। ਜੋ ਮਾਹੌਲ ਆ, ਕੀ ਮਾਹੌਲ ਬਣਿਆ ਹੋਇਆ ਪੂਰਾ, ਬੜਾ ਮਤਲਬ ਖਤਰਨਾਕ ਮਾਹੌਲ ਆ, ਆਪਣੇ ਬਚਾਅ ਦੇ ਨਾਲ ਹੀ ਬਚਾਅ ਆ। ਸੰਗਤ ਜੀ ਮੈਂ ਇਹੀ ਕਹੂੰਗਾ ਜਦੋਂ ਵੀ ਆਉਂਦੇ ਆ ਪਹਾੜੀਆਂ ਦੇਖ ਕੇ ਆਓ, ਰੋਡ ਤੋਂ ਜਿੱਦਾਂ ਵੀ ਆਉਣਾ ਆਪਣੇ ਬਚਾਅ ਦੇ ਨਾਲ ਬਚਾਅ ਚੱਲੋ, ਕਿਉਂਕਿ ਬਿਲਕੁਲ ਆਹ ਦੇਖੋ ਤੁਹਾਡੇ ਸਾਹਮਣੇ ਰਿਜ਼ਲਟ ਆ ਜੀ, ਪ੍ਰੈਕਟੀਕਲ ਆ ਜੀ।
ਤੇ ਸੰਗਤ ਜੀ, ਇੱਧਰ ਕਈ ਮਤਲਬ ਲੈਂਡਸਲਾਈਡ ਹੋਏ ਆ, ਤੁਹਾਨੂੰ ਨਾਲ ਦੀ ਨਾਲ ਰਸਤੇ 'ਚ ਦਿਖਾਵਾਂਗੇ ਤੇ ਨਾਲ ਨਾਲ ਪੂਰਾ ਜਾਣੂ ਕਰਾਵਾਂਗੇ। ਤੇ ਇੱਕ ਤੁਹਾਨੂੰ ਕੁਦਰਤ ਦਾ ਨਜ਼ਾਰਾ ਹੋਰ ਦਿਖਾਉਂਦੇ ਆ ਸੰਗਤ ਜੀ। ਤੇ ਲੋ ਜੀ, ਆਹ ਦੇਖੋ ਜੀ, ਚੌਹਾਲ ਡੈਮ ਆ ਜੀ, ਤੇ ਬਿਲਕੁਲ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਉੱਚਾ ਹੋ ਚੁੱਕਾ, ਤੁਸੀਂ ਦੇਖ ਸਕਦੇ ਸੰਗਤ ਜੀ। ਤੇ ਮਾਹੌਲ ਵੀ ਇੰਨਾ ਸੋਹਣਾ ਵਾ, ਲੋਕੇਸ਼ਨ ਇੰਨੀ ਸੋਹਣੀ ਆ, ਤੇ ਕਾਫੀ ਲੋਕ ਇੱਥੇ ਸੈਲਫੀਆਂ ਖਿਚਾਉਂਦੇ ਆ, ਫੋਟੋਆਂ ਖਿਚਾਉਂਦੇ ਆ। ਤੁਸੀਂ ਲੋਕੇਸ਼ਨ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ, ਕਿ ਨਹੀਂ ਅਨਮੋਲ? ਬਹੁਤ ਵਧੀਆ, ਮਤਲਬ ਘੈਂਟ ਲੋਕੇਸ਼ਨ ਆ। ਤੇ ਕੁਦਰਤ ਦੇ ਨਾਲ ਬਿਲਕੁਲ ਦੇਖੋ, ਜਿੱਦੇ ਤੁਸੀਂ ਇੱਥੋਂ ਮੋੜ ਕੱਟਦੇ ਆ, ਮੋੜ ਕੱਟਦੇ ਸਾਰ ਹੀ ਤੁਹਾਨੂੰ ਬਿਲਕੁਲ ਲੋਕੇਸ਼ਨ ਬਹੁਤ ਸੋਹਣੀ ਮਿਲੂਗੀ ਚੌਹਾਲ ਡੈਮ ਤੇ। ਆਹ ਦੇਖੋ ਕਿੰਨੇ ਪਿਆਰੇ ਜੀਵ ਹੈ, ਮੌਂਕੀ ਦੇਖੋ ਹੈ, ਰੱਬ ਦੇ ਜੀ। ਤੇ ਲੋ ਜੀ ਸੰਗਤ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਆ ਕੁਦਰਤ ਦੇ ਨਾਲ ਬਿਲਕੁਲ। ਤੁਸੀਂ ਜੇ ਮਤਲਬ ਚਾਹੁੰਦੇ ਆ ਕਿ ਕੁਦਰਤ ਦੇ ਵਿੱਚ ਪੂਰਾ ਇੰਜੋਏ ਕਰਨਾ ਚਾਹੁੰਦੇ ਆ ਤਾਂ ਜਰੂਰ ਆਓ, ਵਿਜ਼ਿਟ ਕਰੋ। ਵਧੀਆ ਲੋਕੇਸ਼ਨ ਆ, ਬਹੁਤ ਵਧੀਆ ਹੈਗੀ ਆ। ਤੇ ਬਾਕੀ ਤੁਹਾਡੇ ਮੌਸਮ ਦੇ ਹਿਸਾਬ ਨਾਲ ਤੁਸੀਂ ਆਪਣੀ ਗਾਈਡਲਾਈਨ ਤੁਹਾਨੂੰ ਸਾਰੀਆਂ ਦੱਸ ਹੀ ਦਿੱਤੀਆਂ ਵਾ ਕਿ ਦੇਖ ਚਾਖ ਕੇ ਆਓ ਕਿ ਥੋੜੇ ਬਹੁਤੇ ਲੈਂਡਸਲਾਈਡ ਹੋਏ ਆ। ਬਾਕੀ ਆਪਣੇ ਧਿਆਨ ਨਾਲ ਆਉਂਗੇ ਤਾਂ ਕੁਝ ਨਹੀਂ ਹੋਣਾ। ਬਾਕੀ ਮਹਾਮਾਈ ਦੀ ਕਿਰਪਾ ਨਾਲ ਬਹੁਤ ਵਧੀਆ, ਮਤਲਬ ਮੈਂ ਕਹਾਂ ਇੱਕ ਵੱਖਰਾ ਇੱਥੇ ਆ ਕੇ ਨਜ਼ਾਰਾ, ਵੱਖਰਾ ਇੱਕ ਵਾਈਬਸ ਮਿਲਦੀ ਆ, ਵਧੀਆ ਇੱਕ ਨੇਚਰ ਦੇ ਨਾਲ ਠੰਡੀ ਠੰਡੀ ਹਵਾ, ਵਧੀਆ ਲੱਗਦਾ ਮੌਸਮ। ਤੇ ਲੋ ਜੀ ਸੰਗਤ ਜੀ, ਇੱਥੇ ਹੀ ਅੱਜ ਦਾ ਵਲੋਗ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਸ਼ੇਅਰ ਜ਼ਰੂਰ ਕਰਿਓ, ਇਹ ਇਨਫੋਰਮੇਸ਼ਨ ਵਾਲੀ ਵੀਡੀਓ ਆ ਤੇ ਕਾਫੀ ਜਣੇ ਪੁੱਛੇ ਕਿ ਰੋਡ ਕੀ ਹੈ, ਰੋਡ ਦੇ ਹਾਲਾਤ ਤੁਹਾਨੂੰ ਨਾਲ ਦੀ ਨਾਲ ਦਿਖਾਤੇ ਆ। ਆਪਣੇ ਧਿਆਨ ਨਾਲ ਆਓ, ਵਧੀਆ ਆਓ, ਬੜੇ ਵਧੀਆ ਮਹਾਮਾਈ ਦਾ ਗੁਣਗਾਨ ਗਾਓ। ਤੇ ਚਲੋ ਹੁਣ ਚੱਲਦੇ ਹਾਂ, ਬਹੁਤਾ ਟਾਈਮ ਨਹੀਂ ਦੇ, ਹੁਣ ਤੁਹਾਨੂੰ ਨਵੇਂ ਵਲੋਗ 'ਚ ਮਿਲਾਂਗੇ। ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।